ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚੋਂ ਕੋਈ ਭੁੱਖਾ ਨਹੀਂ ਜਾ ਸਕਦਾ।
ਬੜਾ ਨਹੀਂ ਨਹੀਂ, ਗੁਰੂ ਰਾਮਦਾਸ ਦੀ ਨਗਰੀ ਤੋਂ ਕੋਈ ਭੁੱਖਾ ਨਹੀਂ ਜਾ ਸਕਦਾ।
ਅੱਛਾ, ਜੇ ਤੁਹਾਡੇ ਕੋਲ ਆਊਗਾ ਤੇ ਇਹਨੂੰ ਰੋਟੀ ਪਾਣੀ ਤੁਸੀਂ ਖਵਾ ਕੇ ਭੇਜੋਗੇ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਖਵਾ ਕੇ ਭੇਜਦੇ ਆ।
ਦੀ ਜੀ।
ਹਾਂਜੀ।
ਦੀ ਜੀ, ਇਹ ਕਿੰਨੇ ਦੀ ਪਲੇਟ ਜੇ?
ਇਹ ਜਿਵੇਂ ਕੋਈ ਵੀਹ ਰੁਪਏ ਦਾ ਲਏ, ਕੋਈ ਤੀਹ ਰੁਪਏ ਦਾ ਲਏ, ਕੋਈ ਮਾਤੜ ਸੀ ਮਾਤੜ ਬੰਦਾ ਕੋਈ ਦਸ ਰੁਪਏ ਦਾ ਵੀ ਲੈ ਸਕਦਾ ਹੈ।
ਠੀਕ।
ਅਸੀਂ ਇਹ ਨਹੀਂ ਕਹਿੰਦੇ ਕਿ ਸੌ ਰੁਪਏ ਦੀ ਪਲੇਟ ਜਾਂ ਡੇਢ ਸੌ ਦੀ ਪਲੇਟ, ਉਹ ਨਹੀਂ, ਉਹ ਕੰਮ ਨਹੀਂ ਹੈਗਾ ਸਾਡਾ।
ਅੱਛਾ। ਅੱਛਾ, ਠੀਕ ਆ।
ਚਲੋ ਅਸੀਂ ਵੀ ਚਲੋ ਇੱਕ ਕਿਰਤ ਕਮਾਈ ਕਰਦੇ ਪਏ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਨੂੰ ਦੇਈ ਜਾ ਰਿਹਾ, ਤਾਂ ਅਸੀਂ ਤਾਂ ਬਸ ਇੱਦਾਂ ਹੀ ਦੇ ਦਿੰਦੇ। ਕੋਈ ਮੰਨ ਲਓ ਕਿਸੇ ਕੋਲ ਪੈਸੇ ਵੀ ਨਹੀਂ ਆਉਂਦੇ ਤਾਂ ਅਸੀਂ ਕਹਿੰਦੇ ਕਿ ਤੁਸੀਂ ਪਰੌਂਠਾ ਛਕ ਲਓ ਜਾਂ ਚਾਹ ਛਕ ਲਓ ਜਾਂ ਸਬਜ਼ੀ ਛਕ ਲਓ, ਕੋਈ ਗੱਲ ਨਹੀਂ, ਪੈਸੇ ਨਾ ਦਿਓ।
ਠੀਕ। ਅੱਛਾ।
ਵੀਰੇ, ਆਪਣੇ ਆਲੂ ਦਾ ਪਰੌਂਠਾ ਵੀ ਹੈਗਾ, ਸਾਗ ਵੀ ਹੈਗਾ, ਰੋਟੀ ਸਬਜ਼ੀ ਵੀ ਹੈਗੀ, ਸਭ ਕੁਝ ਹੈਗਾ ਵਾ।
ਅੱਛਾ, ਸਾਗ ਵੀ ਤੇ ਮੱਕੀ ਦੀ ਰੋਟੀ ਮਿਲਦੀ ਕਿ ਨਹੀਂ ਨਾਲ?
ਮੱਕੀ ਦੀ ਰੋਟੀ ਕੋਈ ਕਹਿੰਦਾ ਤਾਂ ਬਣਾ ਦਿੰਦੇ, ਨਹੀਂ ਤਾਂ ਕਣਕ ਦੀ ਰੋਟੀ ਤਾਂ ਹੈਗੀ ਹੈ।
ਅੱਛਾ, ਕਣਕ ਦੀ ਰੋਟੀ, ਸਾਦੀ ਰੋਟੀ ਉਦਾਂ ਵੈਸੇ ਮਿਲਦੀ ਆ।
ਆਪਣੇ ਪੰਜਾਹ ਰੁਪਏ ਦੀ ਪਲੇਟ, ਚਾਰ ਫੁਲਕੇ ਔਰ ਬਈ ਜੇ ਸਾਗ ਕੋਈ ਲਏ ਤਾਂ।
ਅੱਛਾ, ਚਾਰ ਫੁਲਕੇ ਨਾਲ ਆਉਣਗੇ ਤੇ ਨਾਲ ਆਊਗਾ ਸਾਗ।
ਹਾਂਜੀ। ਹਾਂਜੀ, ਸਾਗ ਆਊਗਾ।
ਠੀਕ ਆ। ਤੇ ਜੀ, ਪਰਾਂਠੇ ਕਿੰਨੇ ਤਰ੍ਹਾਂ ਦੇ ਮਿਲਦੇ ਆਪਣੇ ਕੋਲ?
ਆਪਣੇ ਆਲੂ ਵਾਲਾ ਵੀ ਹੈਗਾ, ਪਿਆਜ਼ ਵਾਲਾ ਵੀ ਹੈਗਾ, ਪਨੀਰ ਵਾਲਾ ਵੀ ਹੈਗਾ, ਗੋਭੀ ਵਾਲਾ ਵੀ ਹੈਗਾ, ਮੂਲੀ ਵਾਲਾ, ਸਾਰੇ ਹੈਗੇ ਆ।
ਠੀਕ ਆ।
ਉਹਨਾਂ ਦੇ ਪ੍ਰਾਈਸ ਅਲੱਗ ਅਲੱਗ ਹੈ। ਕੋਈ ਵੀਹ ਰੁਪਏ ਦਾ ਤਾਂ ਆਲੂ ਵਾਲਾ ਵਾ, ਤੀਹ ਰੁਪਏ ਦਾ ਗੋਭੀ ਦਾ ਵਾ, ਪੰਜਾਹ ਰੁਪਏ ਦਾ ਪਨੀਰ ਵਾਲਾ ਵਾ।
ਅੱਛਾ, ਠੀਕ ਆ।
ਔਰ ਮੈਨੂੰ ਛੇ ਸਾਲ ਹੋ ਗਏ ਵੀਰੇ।
ਤੇ ਦੀ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ? ਛੇ ਸਾਲ ਹੋ ਗਏ।
ਹਾਂਜੀ।
ਤੇ ਤੁਸੀਂ ਇੱਥੇ ਇਕੱਲੇ ਹੀ ਕੰਮ ਕਰਦੇ ਜੇ?
ਹਾਂਜੀ, ਮੇਰੇ ਹਸਬੈਂਡ ਵੀ ਹੁੰਦੇ ਆ, ਪਰ ਉਹ ਸਵੇਰੇ ਸਵੇਰੇ ਮੇਰੇ ਨਾਲ ਹੈਲਪ ਕਰਵਾ ਕੇ ਉਹ ਫਿਰ ਆਪਣੇ ਕੰਮ ਤੇ ਚਲੇ ਜਾਂਦੇ ਆ।
ਅੱਛਾ। ਅੱਛਾ, ਉਹ ਆਪਣੇ ਕੰਮ ਤੇ ਚੱਲ ਜਾਂਦੇ।
ਹਾਂਜੀ, ਬੈਟਰੀ ਰਿਕਸ਼ਾ ਚਲਾਉਂਦੇ ਆ।
ਤੇ ਇਹ ਸ਼ਾਮ ਨੂੰ ਵੀ ਇੱਥੇ ਮਿਲਦਾ ਕਿ ਮਾਰਨਿੰਗ ਟਾਈਮ ਤੋਂ ਦੁਪਹਿਰਾਂ ਤੱਕ ਹੀ ਹੁੰਦਾ ਇੱਥੇ?
ਨਹੀਂ, ਸਵੇਰੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ।
ਅੱਛਾ, ਚਾਰ ਵਜੇ ਤੱਕ, ਉਸ ਤੋਂ ਬਾਅਦ ਨਹੀਂ ਤੁਸੀਂ ਇੱਥੇ ਮਿਲਣਾ?
ਹਾਂਜੀ। ਨਹੀਂ, ਉਸ ਤੋਂ ਬਾਅਦ ਨਹੀਂ।
ਠੀਕ, ਐਤਵਾਰ ਵੀ ਇੱਥੇ ਮਿਲਦੇ ਨਾ ਤੁਸੀਂ?
ਹਾਂਜੀ ਹਾਂਜੀ, ਐਤਵਾਰ ਨੂੰ।
ਠੀਕ। ਸਾਗ ਦਿਖਾਓਗੇ, ਸਾਗ ਕਿਹੜਾ ਆਪਣੇ ਕੋਲ?
ਹਾਂਜੀ ਹਾਂਜੀ, ਜ਼ਰੂਰ।
ਆ ਤੁਸੀਂ ਵੇਖ ਸਕਦੇ ਹੋ ਜੀ, ਇਹ ਹੈਗਾ ਜੀ ਸਾਗ, ਸਰੋਂ ਦਾ ਸਾਗ। ਤੇ ਦੀਦੀ, ਇਹ ਕਿੰਨਾ ਟਾਈਮ ਲੱਗਦਾ ਇਹਨੂੰ ਬਣਾਉਣ 'ਚ?
ਕਮ ਸੇ ਕਮ ਵੀਰੇ ਛੇ ਸੱਤ ਘੰਟੇ ਲੱਗ ਜਾਂਦੇ ਆ।
ਅੱਛਾ, ਛੇ ਸੱਤ ਘੰਟੇ ਲੱਗ ਜਾਂਦੇ ਸਾਗ ਬਣਾਉਂਦੇ ਨੂੰ।
ਹਾਂਜੀ ਹਾਂਜੀ, ਸੇਕ ਸਾਗ ਬਣਾ।
ਠੀਕ ਆ। ਇਹ ਸਾਗ ਇੱਥੇ ਬਣਾਉਂਦੇ ਤੁਸੀਂ?
ਨਹੀਂ ਨਹੀਂ, ਇਹ ਚੂਲੇ ਦਾ ਸਾਗ ਹੀ ਘਰੇ ਬਣਾਇਆ ਸੀ।
ਅੱਛਾ, ਘਰੋਂ ਬਣਾ ਕੇ ਇੱਥੇ ਲਿਆਉਂਦੇ ਸੀ। ਠੀਕ ਆ।
ਹਾਂ, ਸਵੇਰੇ ਫਿਰ ਤੜਕਾ ਤੜਕਾ ਲਾ ਕੇ ਫਿਰ ਇੱਥੇ ਤਿਆਰ ਕੀਤਾ ਵਾ।
ਠੀਕ ਆ ਦੀ ਜੀ।
ਹਾਂਜੀ।
ਤੇ ਦੀਦੀ, ਇਹ ਕਿੰਨੇ ਦੀ ਪਲੇਟ ਜੇ?
ਇਹ ਜਿਵੇਂ ਕੋਈ ਵੀਹ ਰੁਪਏ ਦਾ ਲਏ, ਕੋਈ ਤੀਹ ਰੁਪਏ ਦਾ ਲਏ, ਕੋਈ ਮਾਤੜ ਸੀ ਮਾਤੜ ਬੰਦਾ ਕੋਈ ਦਸ ਰੁਪਏ ਦਾ ਵੀ ਲੈ ਸਕਦਾ ਹੈ।
ਠੀਕ।
ਅਸੀਂ ਇਹ ਨਹੀਂ ਕਹਿੰਦੇ ਕਿ ਸੌ ਰੁਪਏ ਦੀ ਪਲੇਟ ਜਾਂ ਡੇਢ ਸੌ ਦੀ ਪਲੇਟ, ਉਹ ਨਹੀਂ, ਉਹ ਕੰਮ ਨਹੀਂ ਹੈਗਾ ਸਾਡਾ।
ਅੱਛਾ। ਅੱਛਾ, ਠੀਕ ਆ।
ਚਲੋ ਅਸੀਂ ਵੀ ਚਲੋ ਇੱਕ ਕਿਰਤ ਕਮਾਈ ਕਰਦੇ ਪਏ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਨੂੰ ਦੇਈ ਜਾ ਰਿਹਾ, ਤਾਂ ਅਸੀਂ ਤਾਂ ਬਸ ਇੱਦਾਂ ਹੀ ਦੇ ਦਿੰਦੇ। ਕੋਈ ਮੰਨ ਲਓ ਕਿਸੇ ਕੋਲ ਪੈਸੇ ਵੀ ਨਹੀਂ ਆਉਂਦੇ ਤਾਂ ਅਸੀਂ ਕਹਿੰਦੇ ਕਿ ਤੁਸੀਂ ਪਰੌਂਠਾ ਛਕ ਲਓ ਜਾਂ ਚਾਹ ਛਕ ਲਓ ਜਾਂ ਸਬਜ਼ੀ ਛਕ ਲਓ, ਕੋਈ ਗੱਲ ਨਹੀਂ, ਪੈਸੇ ਨਾ ਦਿਓ।
ਠੀਕ।
ਹੋਰ ਵੀਰ ਜੀ।
ਅੱਛਾ ਅੱਛਾ। ਜੇ ਕੋਈ ਗਰੀਬ ਬੰਦਾ ਆ ਜਾਂਦਾ, ਉਹਨਾਂ ਤੁਸੀਂ ਫ੍ਰੀ ਵੀ ਛਕਾ ਦਿੰਦੇ ਜੇ?
ਹਾਂ, ਉਹਨਾਂ ਨੂੰ, ਹਾਂਜੀ, ਉਹਨਾਂ ਨੂੰ ਵੀ ਛਕਾ ਦਿੰਦੇ ਅਸੀਂ ਪੈ ਹਾਂ, ਜਿਹਨੂੰ ਲੋੜ ਹੈ, ਜਿਹਨਾਂ ਕੋਲ ਪੈਸੇ ਨਹੀਂ ਹੈਗੇ ਆ।
ਜਿਹਨੂੰ ਲੋੜ ਆ। ਹਾਂਜੀ, ਠੀਕ ਆ। ਤੇ ਦੀਦੀ, ਸਾਨੂੰ ਅਹ, ਲਾ ਕੇ ਦਿਖਾਓਗੇ ਇੱਕ ਪਲੇਟ?
ਹਾਂਜੀ ਹਾਂਜੀ, ਜ਼ਰੂਰ।
ਹਾਂਜੀ, ਸਾਨੂੰ ਇੱਕ ਪਲੇਟ ਲਾ ਕੇ ਦਿਖਾਓ। ਹਾਂ, ਨਾਲ ਪਰਾਂਠੇ ਦੇ ਨਾਲ ਸਾਗ ਦੋਗੇ ਸਾਨੂੰ?
ਹਾਂਜੀ।
ਠੀਕ ਆ ਦੀਦੀ। ਲਓ ਜੀ, ਆ ਗਿਆ ਆਪਣਾ ਸਾਗ।
ਗਿਲਾਸ ਦੇਣਾ।
ਇਹ ਪੈ ਗਿਆ ਕੌਲੀ ਦੇ ਵਿੱਚ ਆਪਣਾ ਸਾਗ ਤੇ ਨਾਲ ਆਪਣਾ ਆ ਗਿਆ ਇੱਕ ਪਰੌਂਠਾ। ਦੀਦੀ, ਪਰੌਂਠਾ ਕਿਹੜਾ, ਆਲੂ ਵਾਲਾ ਜੀ?
ਹਾਂਜੀ ਹਾਂਜੀ, ਆਲੂ ਵਾਲਾ।
ਤੇ ਦੀਦੀ, ਇਹਦਾ ਕੀ ਪ੍ਰਾਈਸ ਹੈ ਇੱਕ ਪਰਾਂਠੇ ਦਾ ਤੇ ਨਾਲ ਸਾਗ ਦਾ?
ਵੀਰੇ, ਸਾਗ ਦਾ ਤੁਸੀਂ ਭਲੇ ਵੀਹ ਰੁਪਏ ਦਾ ਸਾਗ ਲਾ ਲਓ ਤਾਂ ਵੀਹ ਰੁਪਏ ਦਾ ਪਰੌਂਠਾ, ਚਾਲੀ ਰੁਪਏ। ਅਗਰ ਦਸ ਰੁਪਏ ਦਾ ਕੋਈ ਲੈ ਤਾਂ ਦਸ ਰੁਪਏ ਦਾ ਸਾਗ ਤਾਂ ਵੀਹ ਰੁਪਏ ਦਾ ਪਰੌਂਠਾ, ਤੀਹ ਰੁਪਏ ਦਾ।
ਠੀਕ ਆ। ਦੀ ਜੀ, ਇਹ ਕਿਸੇ ਨੇ ਖਾਣ ਵਾਸਤੇ ਉਹਨਾਂ ਦਾ ਲੋਕੇਸ਼ਨ ਕੀ ਜੀ ਆਪਣੀ? ਦਰਬਾਰ ਸਾਹਿਬ ਲੰਗਰ ਹਾਲ ਦੇ ਬਿਲਕੁਲ ਲਾਗੇ, ਦੋ ਨੰਬਰ ਗੇਟ ਦੇ ਕੋਲ।
ਹਾਂਜੀ ਹਾਂਜੀ, ਰਾਜ ਦਰਬਾਰ ਹੋਟਲ ਦੇ ਸਾਹਮਣੇ ਹੀ ਬਾਬਾ ਜੀ ਨੈਂਗ ਦੀ ਰੇਹੜੀ ਹੈ।
ਠੀਕ ਆ।
ਹਾਂਜੀ।
ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਕਿੱਥੇ ਹੁੰਦੇ ਜੀ ਤੁਸੀਂ?
ਅਸੀਂ ਸਾਢੇ ਸੱਤ ਤੋਂ ਲੈ ਕੇ ਸਵੇਰੇ ਸ਼ਾਮ ਨੂੰ ਚਾਰ ਵਜੇ ਤੱਕ।
ਲੋ ਜੀ, ਸਾਗ ਤੇ ਨਾਲ ਆ ਗਿਆ ਆਪਣਾ ਆਲੂ ਵਾਲਾ ਪਰੌਂਠਾ। ਤੁਸੀਂ ਚੈੱਕ ਕਰ ਸਕਦੇ ਜਾ, ਵੇਖੋ ਸਾਗ ਦੇ ਨਾਲ ਆਲੂ ਵਾਲਾ ਪਰੌਂਠਾ। ਜੇ ਕਿਸੇ ਨੇ ਖਾਣ ਵਾਸਤੇ ਆਉਣਾ ਵਾ, ਐਡਰੈਸ ਅਸੀਂ ਵੀਡੀਓ ਵਿੱਚ ਦੱਸਤਾ ਵਾ ਤੇ ਤੁਸੀਂ ਚੈੱਕ ਕਰ ਸਕਦੇ ਜੇ। ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ ਜੀ, thank you.